ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਤ। ਅਸੀਂ ਖੜੇ ਜੀਰਾ, ਜਿੱਥੇ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਲੱਡ ਖੂਨਦਾਨ ਕੈਂਪ ਲਗਾਇਆ ਗਿਆ। ਉੱਥੇ ਵਿੱਚ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਧਾਨ ਜੀ ਖੜੇ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਮੈਂ ਨਰਿੰਦਰ ਸਿੰਘ, ਪ੍ਰਧਾਨ ਐਨਜੀਓ ਕੋਆਰਡੀਨੇਸ਼ਨ ਕਮੇਟੀ ਬਲਾਕ ਜੀਰਾ। ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ ਸਵਾਮੀ ਆਤਮਾਨੰਦ ਪੁਰੀ ਜੀ, ਕਟਾਰੀਆ ਸਾਹਿਬ ਸਾਡੇ ਹਲਕੇ ਦੇ ਐਮਐਲਏ ਸਾਹਿਬ ਤੇ ਸ਼ਹਿਰ ਦੇ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਆ ਉਹ ਪਹੁੰਚੇ ਆ। ਤਾਂ ਮੈਂ ਐਨਜੀਓ ਕਮੇਟੀ ਵੱਲੋਂ ਇੱਥੇ ਸਾਰੇ ਜਿੰਨੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਸਵਾਮੀ ਆਤਮਾਨੰਦ ਜੀ, ਐਮਐਲਏ ਸਾਹਿਬ ਤੇ ਪੱਤਰਕਾਰ ਭਾਈਚਾਰਾ ਤੇ ਹੋਰ ਜਿੰਨੇ ਵੀ ਲੋਕ ਇੱਥੇ ਪਹੁੰਚੇ ਆ, ਉਹਨਾਂ ਦਾ ਪਹੁੰਚਣ ਤੇ ਇੱਥੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ
ਬਲਾਕ ਲੈਵਲ ਦੀਆਂ ਜਿੰਨੀਆਂ ਐਨਜੀਓ ਹੈ, ਉਹਨਾਂ ਵੱਲੋਂ ਇੱਕ ਸ਼ਹੀਦ ਭਗਤ ਸਿੰਘ ਜੀ ਦੇ ਯਾਦ ਵਿੱਚ ਖੂਨਦਾਨ ਕੈਂਪ ਲਾਇਆ ਗਿਆ। ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਆਪਾਂ ਨੂੰ ਵੀ ਪਤਾ ਜੋ ਕੋਈ ਗਰੀਬ ਆਦਮੀ ਕਿਤੇ ਵੀ ਐਕਸੀਡੈਂਟ ਹੋ ਜਾਂਦਾ ਤੇ ਉਹ ਬਲੱਡ ਖੁਣੋਂ ਹੀ ਉਹਦੀ ਮੌਤ ਹੋ ਜਾਂਦੀ ਹੈ। ਤੇ ਜੋ ਵੀ ਇਹ ਐਨਜੀਓ ਕਰ ਰਹੇ ਨੇ, ਬੜਾ ਵੱਡਾ ਉਪਰਾਲਾ, ਬਹੁਤ ਹੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹ ਚੰਗੇ ਕੰਮ ਕਰਦੇ ਰਹਿਣ ਤੇ ਇਸੇ ਤਰ੍ਹਾਂ ਇਲਾਕੇ ਦੇ ਵਿੱਚ ਮਾਣ ਸਤਿਕਾਰ ਬਣਿਆ ਰਵੇ।
ਕਿ ਅੱਜ ਸਾਡੇ ਫਿਰੋਜ਼ਪੁਰ ਦੇ ਕੋਆਰਡੀਨੇਸ਼ਨ ਕਮੇਟੀ ਐਨਜੀਓ ਬਲਾਕ ਜੀਰਾ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਯਾਦ ਵਿੱਚ ਇਹ ਖੂਨ ਕੈਂਪ ਲਗਾਇਆ ਜਾ ਰਿਹਾ ਹੈ। ਸਾਡੇ ਦੇਸ਼ ਵਿੱਚ ਦੇਸ਼ ਭਗਤੀ ਦੀ ਬੜੀ ਮਹਿਮਾ ਹੈ। ਇਸ ਦੇਸ਼ ਨੂੰ ਆਜ਼ਾਦ ਕਰਨ ਵਿੱਚ ਅਗਰ ਕਿਸੇ ਦਾ ਹੱਥ ਸੀਗਾ, ਸਭ ਤੋਂ ਜ਼ਿਆਦਾ ਹੱਥ, ਤੇ ਉਹ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਚੰਦਰ ਬੋਸ, ਸੁਖਦੇਵ, ਰਾਜਗੁਰੂ, ਇਹਨਾਂ ਦੇਸ਼ ਭਗਤਾਂ ਦਾ ਸੀਗਾ। ਭਗਤ ਸਿੰਘ ਜੀ ਦਾ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ। ਕੋਈ ਸਮੇਂ ਇਹੋ ਜਿਹਾ ਆਇਆ ਸੀਗਾ, ਅੰਗਰੇਜ਼ਾਂ ਨੇ ਭਗਤ ਸਿੰਘ ਨੂੰ ਕਿਹਾ ਕਿ ਤੂੰ ਇਨਕਲਾਬ ਜਿੰਦਾਬਾਦ ਕਹਿਣਾ ਬੰਦ ਕਰ ਦੇ, ਤੈਨੂੰ ਅਸੀਂ ਜ਼ਮੀਨ ਦੇ ਦਿਆਂਗੇ, ਜਾਗੀਰ ਦੇ ਦਿਆਂਗੇ, ਜੋ ਚਾਹੀਦਾ ਲੈ ਲਾ, ਪਰ ਤੂੰ ਇਹ ਛੱਡ ਦੇ। ਭਗਤ ਸਿੰਘ ਨੇ ਬਹੁਤ ਵਧੀਆ ਜਵਾਬ ਦਿੱਤਾ ਸੀਗਾ ਕਿ ਮੈਂ ਇਸ ਧਰਤੀ ਦਾ, ਇਸ ਭਾਰਤ ਭੂਮੀ ਦਾ ਬੱਚਾ, ਇੱਥੇ ਮੈਂ ਜਨਮ ਲਿਆ, ਇੱਥੇ ਮੈਂ ਮਰ ਸਕਦਾ, ਮਿਟ ਸਕਦਾ, ਪਰ ਤੁਹਾਡੇ ਅੱਗੇ ਝੁਕ ਨਹੀਂ ਸਕਦਾ। ਇਹੋ ਜਿਹੇ ਦੇਸ਼ ਭਗਤਾਂ ਦੇ ਯਾਦ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ ਹੈ। ਬਹੁਤ।